ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ ਰੋਡ ਤੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਪੁਲਿਸ ਤੇ ਨੌਜਵਾਨ ਦੇ ਵਿਚਕਾਰ ਜਿਹੜੀ ਹੈ ਜ਼ਬਰਦਸਤ ਬਹਿਸ ਦੇਖਣ ਨੂੰ ਮਿਲੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ ਜਦੋਂ ਨੌਜਵਾਨ ਦੀ ਟੋਏ ਵੈਨ ਦੇ ਨਾਲ ਗੱਡੀ ਟੋ ਕੀਤੀ ਗਈ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹ ਜ਼ਬਰਦਸਤ ਬਹਿਸ ਦੇਖਣ ਨੂੰ ਮਿਲਿਆ। ਨੌਜਵਾਨ ਵੱਲੋਂ ਜਿਹੜੀ ਹੈ ਪੁਲਿਸ ਦੇ ਨਾਲ ਬਹਿਸ ਕੀਤੀ ਗਈ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹ ਆਪਣੀ ਮਾਂ ਦੀ ਦਵਾਈ ਲੈਣ ਲਈ ਜਦੋਂ ਆਇਆ, ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਹੈ ਉਸ ਦੀ ਗੱਡੀ ਟੋ ਕਰਕੇ ਲੈ ਕੇ ਜਾ ਰਹੇ ਸੀ। ਆਪਣੀ ਬਜ਼ੁਰਗ ਮਾਤਾ ਦੀ ਉਹ ਦਵਾਈ ਲੈਣ ਲਈ ਜਦੋਂ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਤੇ ਨੌਜਵਾਨ ਦੇ ਵਿੱਚ ਜ਼ਬਰਦਸਤ ਬਹਿਸ ਦੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ। ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿੱਥੇ ਗੱਡੀਆਂ ਚੁੱਕਣ ਵਾਲੀ ਟੋਏ ਵੈਨ ਨੇ ਪੁਲਿਸ ਅਧਿਕਾਰੀਆਂ ਨਾਲ ਇੱਕ ਨੌਜਵਾਨ ਦੀ ਸੜਕ ਜਿਹੜੀ ਹੈ ਉੱਤੇ ਜਿਹੜੀ ਹੈ ਤਕਰਾਰ ਹੋ ਗਈ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਨੌਜਵਾਨ ਨੇ ਆਪਣੀ ਬਜ਼ੁਰਗ ਮਾਤਾ ਦੀ ਦਵਾਈ ਲੈਣ ਲਈ ਕੁਝ ਮਿੰਟਾਂ ਲਈ ਆਪਣੀ ਕਾਰ ਸੜਕ ਤੇ ਖੜੀ ਕੀਤੀ, ਤਾਂ ਪੁਲਿਸ ਮੁਲਾਜ਼ਮਾਂ ਨੇ ਕਾਰ ਨੂੰ ਜਿਹੜਾ ਇਹ ਅਣਉਚਿਤ ਥਾਂ ਤੇ ਖੜੇ ਹੋਣ ਕਰਕੇ ਦੋਸ਼ ਲਗਾਇਆ ਤੇ ਟੋਏ ਵੈਨ ਨਾਲ ਉਸ ਦੀ ਗੱਡੀ ਚੁੱਕ ਲਈ, ਜਦਕਿ ਕਾਰ ਦੇ ਅੰਦਰ ਬੈਠੀ ਬਜ਼ੁਰਗ ਮਾਤਾ ਨੇ ਕੈਮਰੇ ਦੇ ਸਾਹਮਣੇ ਕਿਹਾ ਕਿ ਸਾਡੇ ਨਾਲ ਤਾਂ ਪੁਲਿਸ ਧੱਕਾ ਕਰ ਰਹੀ ਹੈ, ਮੈਂ ਬਿਮਾਰ ਹਾਂ, ਮੇਰਾ ਪੁੱਤ ਜਿਹੜਾ ਇਹ ਦਵਾਈ ਲੈਣ ਲਈ ਗਿਆ ਸੀ, ਉਧਰ ਹੀ ਕਾਰ ਚੁੱਕ ਲਈ ਗਈ। ਇਸ ਘਟਨਾ ਤੋਂ ਬਾਅਦ ਨੌਜਵਾਨ ਦੇ ਸੜਕ ਤੇ ਹੀ ਪੁਲਿਸ ਨਾਲ ਵਾਦ ਵਿਵਾਦ ਸ਼ੁਰੂ ਹੋ ਗਿਆ। ਦੋਵਾਂ ਪਾਸਿਆਂ ਜਿਹੜੇ ਨੇ ਕੈਮਰੇ ਦੇ ਸਾਹਮਣੇ ਆਪਣੀ ਆਪਣੀ ਸਫਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ, ਪਰ ਨੌਜਵਾਨ ਨੇ ਦੱਸਿਆ ਕਿ ਉਹ ਮਾਤਾ ਦੀ ਤਬੀਅਤ ਖਰਾਬ ਹੋਣ ਕਾਰਨ ਦਵਾਈ ਲੈਣ ਲਈ ਗਿਆ ਸੀ। ਇਸੇ ਵਿਚਕਾਰ ਜਿਹੜੀ ਹੈ ਪੁਲਿਸ ਨੇ ਬਿਨਾਂ ਕਿਸੇ ਚੇਤਾਵਨੀ ਦੀ ਉਸ ਦੀ ਗੱਡੀ ਚੁੱਕ ਲਈ। ਆਖਿਰਕਾਰ ਇਸ ਪੂਰੇ ਮਾਮਲੇ ਨੂੰ ਲੈ ਕੇ ਨੌਜਵਾਨ ਤੇ ਪੁਲਿਸ ਮੁਲਾਜ਼ਮ ਦਾ ਵੀ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਹਾਰਾਜ, ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ। ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਟ੍ਰੈਫਿਕ ਪੁਲਿਸ ਦੇ ਨਾਲ। ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ।
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਤੇ ਭਾਜੀ, ਮੈਨੂੰ ਪੁੱਛਿਆ ਕਿੰਨੇ ਜਵਾਨ ਕੇ ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ?
ਬਾਹਰ ਆਏਂਗੇ ਤਾਂ ਪੁੱਛਾਂਗੇ।
ਮੈਂ ਆਪਣੀ ਜਗ੍ਹਾ ਤੇ ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ, ਮੈਂ ਤੁਹਾਨੂੰ ਕਿਉਂ ਦਿਖਾਵਾਂ? ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ? ਵਜ੍ਹਾ ਯਾਰ, ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਲਾਇਸੈਂਸ।
ਹਾਂ, ਲਾਇਸੈਂਸ
ਭਾਜੀ, ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਤੂੰ ਗੱਡੀ ਚਲਾਉਂਦਾ ਪਿਆ ਵਾ?
ਭਾਈ, ਠੇਕੇਦਾਰ ਨਾਲ ਗੱਲ ਕਰੋ। ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ।
ਕਿਉਂ ਮੰਗ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ
ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਗੱਡੀ ਏਜੰਸੀ ਕਿਹਦੇ ਕੋਲ ਹੈਗੀ ਪਹਿਲਾਂ?
ਜਨਾਬ, ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਮੈਨੂੰ ਗੱਲ ਦਾ ਜਵਾਬ ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ।
ਸੁਣੀ ਸਾਨੂੰ।
ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ। ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ। ਬਸ ਇੰਨੀ ਗੱਲ ਹੈ ਜੀ, ਕੋਈ ਗੱਲ ਨਹੀਂ ਮਾਤਾ ਜੀ।
ਭਾਜੀ, ਇਹ ਕਿਹੜੀ ਕੰਪਨੀ ਦੀ ਹੈਗੀ ਆ?
ਕਿਹੜੀ ਫਰਮ ਦੀ ਗੱਡੀ?
ਇਹ ਸਿੰਦਰ ਕੋਲੋਂ।
ਨਹੀਂ, ਤੁਸੀਂ ਗੱਡੀ ਚਲਾਉਂਦੇ ਪਏ ਹੋ, ਧੱਕਾ ਨਾ ਕਰੋ ਤੁਸੀਂ।
ਗੱਡੀ ਆਪਣੇ ਨੂੰ ਲੈ ਕੇ ਆਏ?
ਕੋਈ ਧੱਕਾ ਨਹੀਂ ਕਰਦੇ ਪਏ।
ਨਹੀਂ, ਨਹੀਂ, ਤੁਸੀਂ ਪ੍ਰਾਈਵੇਟ ਦੀ ਧੱਕਾ ਕਰਨ ਦੇ ਹੋ।
ਕਾਹਦਾ ਧੱਕਾ ਕੀਤਾ?
ਜੇ ਕਿ ਕੋਈ ਜ਼ਬਰਦਸਤੀ ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ, ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾ ਪਤਾ?
ਪੁਲਿਸ
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋਹ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ?
ਗੱਡੀ ਫਰਮ ਦਾ ਨਾਂ ਦੱਸ।
ਪੁੱਛਦੇ ਪਏ, ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ।
ਚਲਾਨ ਕਰਦੇ ਯਾਰ।
ਜਿਹੜੀ ਗੱਲ ਹੈਗੀ ਭਾਜੀ, ਮੈਂ ਤੁਹਾਨੂੰ ਉਹ ਦੱਸਤੀ ਆ।
ਚਲਾਨ
ਇੱਕ ਮਿੰਟ ਸਰ, ਬੋਲਣ।
ਇਹ ਗੱਲ ਥੋੜਾ ਕੋਈ ਫਰਮ ਦਾ ਨਾਂ ਦੱਸ, ਕਿਹੜੀ ਫਰਮ ਦੀ ਗੱਡੀ ਆ?
ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਅਮਰਤਪਾਲ ਸਿੰਘ ਸੰਧੂ ਨਾਂ ਹੈ ਜੀ ਮੇਰਾ।
ਕੀ ਹੋਇਆ ਕੀ ਭਾਜੀ? ਗੱਲ ਹੋਈ, ਕਿਸ ਜਗ੍ਹਾ ਖੜੇ ਤੁਸੀਂ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਜੀ।
ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋਹ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਕਿੰਨਾ ਦੀ ਦਵਾਈ ਲੈਣਾ? ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋਹ ਗਈ?
5 ਮਿੰਟ ਹੋਏ ਸਾਰੇ ਜੇ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ 85 ਸਾਲ ਦੀ।
ਇਹ ਵਿੱਚ ਬੈਠੇ ਸੀ?
ਹਾਂਜੀ। ਗੱਡੀ ਬਾਅਦ ਚ ਬੈਠੇ ਆ।
ਬਾਅਦ 'ਚ ਬੈਠੇ। ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ?
ਗੱਡੀ ਗਰਮੀ, ਗੱਡੀ ਬੰਦ, ਚਾਬੀ ਮੇਰੇ ਕੋਲ ਹੈ।
ਤੇ ਨਾਲ ਹੀ ਗੱਡੀ ਟੋਹ ਕਰ ਲਈ?
ਹਾਂਜੀ।
5 ਮਿੰਟ ਦੇ ਵਿੱਚ?
5 ਮਿੰਟ ਹੀ ਹੋਏ ਸਾਰੇ। ਤੁਸੀਂ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, 5 ਮਿੰਟ 'ਚ ਨਾ ਗੱਡੀ ਟੋ ਕਰ ਲਈ। ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
5 ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ?
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਪੁੱਛੇਗਾ।
ਕਿੱਥੇ ਭਾਜੀ, ਚੈੱਕ ਕਰਾਓ।
ਆਓ ਤੁਹਾਨੂੰ ਵਿਖਾਨੇ।
ਕਿੱਥੇ? ਨਹੀਂ, ਇਹ ਕਾਗਜ਼ ਉੱਤੇ ਬੈਠਾਣੇ ਪਏ ਆ।
ਥਾਣਾ ਹੀ ਆ।
ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ? ਕਿੱਥੇ ਜਮਾ?
ਦਿਖਾਓ।
ਤਾਂ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ, ਦਫ਼ਤਰੇ ਉਹ ਸਰ, ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਬਾਹਰੋਂ ਨਾ ਪਿਛਲੇ ਬੰਦੇ ਉਹ ਸਾਹਮਣੇ ਨੋ ਪਾਰਕਿੰਗ ਦਾ ਬੋਰਡ ਲੱਗਾ, ਉਹਦੇ ਉੱਧਰ ਕਿਉਂ ਨਹੀਂ ਉੱਧਰ ਮਾਰੋ ਕਾ, ਨੋ ਪਾਰਕਿੰਗ ਦਾ ਬੋਰਡ ਲੱਗਾ।
ਉੱਧਰ ਵੀ ਮਾਰੋ ਨਾ। ਉਹ ਵੀ ਵੇਖੋ ਨਾ ਭਾਜੀ, ਨੋ ਪਾਰਕਿੰਗ ਬੋਰਡ ਲੱਗਾ ਆ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ।
ਮਾਰਦੇ ਸ਼੍ਰੀਮਾਨ ਜੀ, ਉੱਧਰ ਮਾਰੋ।
ਆਰਸੀ, ਇੰਸ਼ੋਰੈਂਸ, ਪ੍ਰਦੂਸ਼ਣ।
ਆਇਓ, ਹਾਂਜੀ, ਦੱਸੋ ਜੀ, ਇੱਧਰ ਹੋ ਜਾਓ। ਹਾਂਜੀ, ਕਿਹੜਾ ਜੀ?
ਨੋ ਪਾਰਕਿੰਗ ਦੇ ਵਿੱਚ ਗੱਡੀ ਚੁੱਕੀ ਹੈ। ਨੋ ਪਾਰਕਿੰਗ ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ?
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ ਨੋ ਪਾਰਕਿੰਗ ਦਾ ਬੋਰਡ ਲੱਗਾ, ਇੱਥੋਂ ਗੱਡੀ ਚੁੱਕਣੀ ਚੁੱਕਣੀ।
ਅੱਛਾ, ਇੱਥੋਂ ਗੱਡੀ ਚੁੱਕ।
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਉਹ ਬੁਲਾ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ।
ਉਹ ਉੱਤੇ ਲੱਗੀਆਂ ਹੋਈਆਂ ਨੇ, ਗੱਡੀ ਲੱਗੀ ਆ। ਅਸੀਂ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ, ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਗੱਡੀ ਮੈਂ ਤੁਹਾਡੀ ਤੇ ਅਫਸਰਾਂ ਨਾਲ ਗੱਲ ਕਰਾਂ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ ਕਈ ਮਾਤਾ ਸ਼੍ਰੀ ਨੂੰ ਕਿ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ ਹੈਗੇ ਨੇ, ਇਹਨਾਂ ਨੂੰ ਗੱਡੀ ਵਿੱਚ ਪਾ ਦਿਓ।